ਇੱਕ ਸ਼ਰਾਬੀ ਨੂੰ ਮੁੱਖ ਮੰਤਰੀ ਬਣਾਤਾ, ਇੱਕ ਸ਼ਰਾਬੀ ਨੂੰ ਮੁੱਖ ਮੰਤਰੀ ਬਣਾਤਾ, ਇੱਕ ਸ਼ਰਾਬੀ ਨੂੰ ਮੁੱਖ ਮੰਤਰੀ ਬਣਾਤਾ। ਕੈਪਟਨ ਅਮਰਿੰਦਰ ਸਿੰਘ ਜਿਹੜਾ ਗੁਰੂ ਗੁਰੂ ਘਰ ਜਾ ਕੇ ਮੱਥਾ ਨਹੀਂ ਟੇਕਦਾ, ਉਹਨੇ ਗੁਟਕਾ ਸਾਹਿਬ ਦੀ ਸਹੁੰ ਖਾ ਲਈ ਤੇ ਆਪਾਂ ਮੰਨ ਲਈ ਤੇ ਉਹਨੂੰ ਪੰਜ ਸਾਲ ਦਿੱਤੇ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ।
ਸ਼੍ਰੋਮਣੀ ਅਕਾਲੀ ਦਲ ਦੇ ਸ਼ਹਿਰੀ ਇੰਚਾਰਜ ਰਣਜੀਤ ਸਿੰਘ ਖੁਰਾਨਾ ਤੇ ਦਿਹਾਤੀ ਇੰਚਾਰਜ ਰਜਿੰਦਰ ਸਿੰਘ ਚਾਂਦੀ ਦੀ ਅਗਵਾਈ ਹੇਠ ਸੈਂਕੜੇ ਟਰੈਕਟਰਾਂ ਦੇ ਕਾਫਲੇ ਨਾਲ ਮੌਲੀ ਲਿੰਕ ਸੜਕ ਤੋਂ ਲੈ ਕੇ ਗੁਪਤਾ ਪੈਲੇਸ ਫਗਵਾੜਾ ਤੱਕ ਟਰੈਕਟਰ ਰੈਲੀ ਕੱਢੀ ਗਈ, ਜਿਸ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਕੌਮੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਉਚੇਚੇ ਤੌਰ ਤੇ ਸ਼ਾਮਿਲ ਹੋਏ ਅਤੇ ਟਰੈਕਟਰਾਂ ਦੇ ਕਾਫਲੇ ਨਾਲ ਫਗਵਾੜਾ ਦੇ ਲੋਕਾਂ ਨੂੰ ਮਿਲਦੇ ਹੋਏ ਗੁਪਤਾ ਪੈਲੇਸ ਤੱਕ ਪੁੱਜੇ, ਜਿੱਥੇ ਹਜ਼ਾਰਾਂ ਦੀ ਗਿਣਤੀ 'ਚ ਇਕੱਤਰ ਸੰਗਤਾਂ ਨੇ ਸੁਖਬੀਰ ਸਿੰਘ ਬਾਦਲ ਦਾ ਜੈਕਾਰੇ ਲਗਾ ਕੇ ਨਿੱਘਾ ਸਵਾਗਤ ਕੀਤਾ। ਇਸ ਮੌਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਤੇ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸੋਹਣ ਸਿੰਘ ਠੱਡਲ ਵੀ ਸ਼ਾਮਲ ਹੋਏ। ਵੱਖ-ਵੱਖ ਬੁਲਾਰਿਆਂ ਨੇ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਉਮੀਦਵਾਰ ਸੋਹਣ ਸਿੰਘ ਠੰਡਲ ਨੂੰ ਵੋਟਾਂ ਪਾਉਣ ਦਾ ਅਹਿਦ ਲਿਆ। ਇਸ ਮੌਕੇ ਇਕੱਤਰ ਸੰਗਤਾਂ ਨੂੰ ਸੰਬੋਧਨ ਕਰਦੇ ਹੋਏ ਸੁਖਬੀਰ ਸਿੰਘ ਬਾਦਲ ਨੇ ਵਿਰੋਧੀਆਂ ਤੇ ਜੰਮ ਕੇ ਨਿਸ਼ਾਨੇ ਵਿੰਨੇ। ਸੰਗਤਾਂ ਦਾ ਇਕੱਠ ਦੇਖ ਕੇ ਸੁਖਬੀਰ ਸਿੰਘ ਬਾਦਲ ਨੇ ਰਣਜੀਤ ਸਿੰਘ ਖੁਰਾਨਾ ਤੇ ਰਜਿੰਦਰ ਸਿੰਘ ਚਾਂਦੀ ਦੀ ਸ਼ਲਾਘਾ ਕੀਤੀ। ਅੱਗੇ ਬੋਲਦਿਆਂ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਜਿਨ੍ਹਾਂ ਕੋਲ ਜਨਰੇਟਰ ਨਹੀਂ ਹਨ, ਉਹ ਜਨਰੇਟਰ ਖਰੀਦ ਲੈਣ, ਜਿਨ੍ਹਾਂ ਕੋਲ ਇਨਵਰਟਰ ਨਹੀਂ ਹੈ, ਉਹ ਇਨਵਰਟਰ ਖਰੀਦ ਲਓ, ਮੱਛਰਦਾਨੀਆਂ ਖਰੀਦ ਲਓ ਤੇ ਮੱਛਰ ਭਜਾਉਣ ਵਾਲੀਆਂ ਕਰੀਮਾਂ ਖਰੀਦ ਲਓ। ਹੁਣ ਤੇ ਭੁਗਤਣ ਲਈ ਤਿਆਰ ਰਹੋ, ਕਿਉਂਕਿ ਇੱਕ ਸ਼ਰਾਬੀ ਨੂੰ ਮੁੱਖ ਮੰਤਰੀ ਬਣਾ ਦਿੱਤਾ ਹੈ ਤੇ ਨਤੀਜੇ ਤੁਹਾਡੇ ਸਾਹਮਣੇ ਹਨ। ਇਸ ਮੌਕੇ ਅਵਤਾਰ ਸਿੰਘ ਮੰਗੀ, ਸ਼ਰਨਜੀਤ ਸਿੰਘ ਅਟਵਾਲ, ਸਤਵਿੰਦਰ ਸਿੰਘ ਘੁੰਮਣ, ਸਰੂਪ ਸਿੰਘ ਖਲਵਾੜਾ, ਬਹਾਦਰ ਸਿੰਘ ਸੰਗਤਪੁਰ, ਜਸਵਿੰਦਰ ਸਿੰਘ ਘੁੰਮਣ, ਪਰਮਿੰਦਰ ਸਿੰਘ ਲਾਡੀ ਸ਼ੇਰਗਿੱਲ, ਅੰਮ੍ਰਿਤਪਾਲ ਸਿੰਘ ਕੁਲਾਰ, ਬਲਜਿੰਦਰ ਸਿੰਘ ਠੇਕੇਦਾਰ, ਸੁਖਵੀਰ ਸਿੰਘ ਕਿਨੜਾ, ਪਰਮਜੀਤ ਕੌਰ ਕੰਬੋਜ, ਪਰਮਿੰਦਰ ਸਿੰਘ ਜੰਦੂ, ਸੁਖਵਿੰਦਰ ਸਿੰਘ ਕੰਬੋਜ, ਗੁਰਦਿਆਲ ਸਿੰਘ ਲੱਖਪੁਰ, ਨਰਿੰਦਰ ਗੋਲਡੀ, ਗੁਰਮੁਖ ਸਿੰਘ ਚਾਨਾ, ਗੁਰਵਿੰਦਰ ਵਿੱਕੀ, ਜਸਵਿੰਦਰ ਸਿੰਘ ਭਗਤਪੁਰਾ, ਜਸਵੀਰ ਸਿੰਘ, ਸਰਬਜੀਤ ਕਾਕਾ, ਹਰਵੰਤ ਸਿੰਘ, ਗੁਰਮੀਤ ਸਿੰਘ ਰਾਵਲਪਿੰਡੀ, ਗੁਰਮੁਖ ਸਿੰਘ ਚਾਨਾ, ਤਜਿੰਦਰਪਾਲ ਸਿੰਘ ਬਿੱਟਾ, ਸਰਬਜੀਤ ਕੌਰ ਸਾਬਕਾ ਕੌਂਸਲਰ, ਧਰਮਿੰਦਰ ਟੋਨੀ, ਸ਼ਿੰਗਾਰਾ ਸਿੰਘ, ਫਤਿਹ ਸਿੰਘ ਪ੍ਰਹਾਰ, ਗੁਰਪ੍ਰੀਤ ਸਿੰਘ ਗੋਪੀ, ਕੁਲਵਿੰਦਰ ਸਿੰਘ ਕਿੰਦਾ, ਅੰਮ੍ਰਿਤਪਾਲ ਸਿੰਘ ਕੁਲਾਰ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ। ਜੇਕਰ ਤੁਸੀਂ ਹਾਲੇ ਤੱਕ YouTube channel star Vijay ਸੱਚ ਦਾ ਪ੍ਰਤੀਕ ਨੂੰ ਲਾਈਕ ਤੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਕਰ ਲਓ, ਤਾਂ ਜੋ ਨਵੀਆਂ ਨਿਊਜ਼ ਅਪਡੇਟ ਰੋਜ਼ਾਨਾ ਤੁਹਾਡੇ ਮੋਬਾਈਲ ਤੇ ਪਹੁੰਚਦੀਆਂ ਰਹਿਣ। ਦੇਖੋ ਪੂਰੀ ਖਬਰ, ਕੀ ਕਿਹਾ ਸੁਖਬੀਰ ਸਿੰਘ ਬਾਦਲ ਨੇ।
ਮੈਂ ਬੇਨਤੀ ਕਰਨਾ ਚਾਹਣਾ, ਆ ਜਿਹੜੀ ਲੜਾਈ ਹੈ, ਇੱਕ ਪਾਸੇ ਪੰਜਾਬ ਹੈ, ਪੰਜਾਬ ਦੀ ਇਕੱਲੀ ਖੇਤਰੀ ਪਾਰਟੀ ਅਕਾਲੀ ਦਲ ਹੈ, ਜਿਹੜੀ ਗਰੀਬ, ਕਿਸਾਨ, ਮਜ਼ਦੂਰ, ਵਪਾਰੀ ਦੀ, ਪੰਜਾਬੀਆਂ ਦੀ ਖਾਲਸਾ ਪੰਥ ਦੀ ਫੌਜ ਹੈ। ਜੇ ਮੈਂ ਤੁਹਾਨੂੰ ਅੱਜ ਦੱਸਦਾ, ਤੁਸੀਂ ਨੁਕਸਾਨ ਕਰਤਾ, ਤੁਸੀਂ ਅਕਾਲੀ ਦਲ ਨੂੰ ਕਮਜ਼ੋਰ ਕਰਤਾ, ਇਹਦਾ ਨੁਕਸਾਨ ਕੀ ਹੋਇਆ? ਅੱਜ ਖਾਲਸਾ ਜੀ ਤੁਸੀਂ ਬੈਠੇ ਹੋ, ਕਿੱਡਾ ਵੱਡਾ ਨੁਕਸਾਨ ਤੁਸੀਂ ਕਰਾਤਾ। ਤਖਤ ਹਜ਼ੂਰ ਸਾਹਿਬ ਤੇ ਅੱਜ ਆਰਐਸਐਸ ਕਬਜ਼ਾ ਕਰ ਗਈ ਹੈ। ਮੈਨੇਜਮੈਂਟ ਪੁਰਾਣੀ ਤੋੜ ਕੇ ਆਰਐਸਐਸ ਨੇ ਆਪਣੇ ਬੰਦੇ ਬਿਠਾਤੇ ਹੈ ਮੈਨੇਜਮੈਂਟ ਤੇ। ਤਖਤ ਪਟਨਾ ਸਾਹਿਬ ਤੇ ਆਰਐਸਐਸ ਨੇ ਸਾਰੀ ਕਮੇਟੀ ਆਪਣੇ ਕੰਟਰੋਲ 'ਚ ਕਰ ਲਈ ਹੈ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਰੀ ਕਮੇਟੀ ਉਹਨਾਂ ਨੇ ਆਪਣੇ ਕਾਬਜ਼ ਕਰ ਲਈ। ਹੁਣ ਤੁਸੀਂ ਕੱਲ ਇਹਨਾਂ ਦਾ ਜਿਹੜਾ ਪ੍ਰਧਾਨ ਹੈ ਦਿੱਲੀ ਵਾਲਾ, ਦਿੱਲੀ ਗੁਰਦੁਆਰਾ ਕਾਲਕਾ, ਕੀ ਦੇ ਰਿਹਾ ਸੀ? ਸਾਰੀ ਸਿੱਖ ਸੰਗਤ ਨੂੰ ਅਪੀਲ ਹੈ ਕਿ ਬੀਜੇਪੀ ਨੂੰ ਵੋਟਾਂ ਪਾ ਕੇ ਜਿਤਾਓ। ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆਪਣੀ ਪਾਰਲੀਮੈਂਟ ਜੋ ਅੰਗਰੇਜ਼ ਨਹੀਂ ਤੋੜ ਸਕੇ, ਆਜ਼ਾਦੀ ਦੇ ਬਾਅਦ ਕਿਸੇ ਦੀ ਹਿੰਮਤ ਨਹੀਂ ਹੋਈ ਤੋੜਨ ਦੀ, ਅੱਜ ਤੋੜ ਕੇ ਹਰਿਆਣਾ ਅਲੱਗ ਬਣਾਤਾ ਤੇ ਉੱਥੇ ਵੀ ਆਰਐਸਐਸ ਦੇ ਬੰਦੇ ਨੋਮੀਨੇਟ ਕਰ ਦਿੱਤੇ ਗਏ ਹੈ। ਤੇ ਫਿਰ ਉਦੋਂ ਜਾਗੋਗੇ ਜਦੋਂ ਤੁਹਾਡਾ ਸਾਰਾ ਕੁਝ ਹੀ ਲੈ ਗਏ, ਪੰਜਾਬ ਡੁਬੋਤਾ, ਉਦੋਂ ਜਾਗੋਗੇ? ਹਲੇ ਵੀ ਗੱਲਾਂ ਚਾਹੋਗੇ? ਮੈਂ ਪੁੱਛਣਾ ਚਾਹਣਾ, ਪਹਿਲੀ ਜੂਨ ਚਾਲੀ ਸਾਲ ਪਹਿਲੇ ਆਹ ਫੋਟੋ, ਪਹਿਲੀ ਜੂਨ ਚਾਲੀ ਸਾਲ ਪਹਿਲੇ ਆ ਸ਼੍ਰੀ ਅਕਾਲ ਤਖਤ ਸਾਹਿਬ ਦੀ ਫੋਟੋ ਹੈ। ਪਹਿਲੀ ਜੂਨ ਜਿਸ ਦਿਨ ਵੋਟਾਂ ਪੈਣੀਆਂ, ਚਾਲੀ ਸਾਲ ਪਹਿਲੇ ਕਾਂਗਰਸ ਨੇ ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਤੇ ਹਮਲਾ ਕੀਤਾ ਸੀ। ਚਾਲੀ ਸਾਲ ਹੋ ਗਏ, ਕਿਤੇ ਇਨਸਾਫ ਮਿਲਿਆ? ਚਾਲੀ ਸਾਲ ਪਹਿਲੇ ਭਾਵੇਂ ਨੋਇਡਾ ਹੈ, ਭਾਵੇਂ ਕਾਨਪੁਰ ਹੈ, ਭਾਵੇਂ ਨਾਗਪੁਰ ਹੈ, ਭਾਵੇਂ ਲਖਨਊ ਹੈ, ਭਾਵੇਂ ਦਿੱਲੀ, ਜਿੱਥੇ ਤੁਹਾਡੇ ਸਿੱਖ ਭੈਣ ਭਰਾ ਦਿਖਦੇ ਸੀ, ਅੱਗ ਲਾ ਦਿੰਦੇ ਸੀ ਕਾਂਗਰਸੀ, ਇੱਕ ਵੀ ਜੇਲ੍ਹ 'ਚ ਗਿਆ? ਪਰ ਆਪਾਂ ਆਪਣੇ ਪੰਜਾਬ 'ਚ ਕਾਂਗਰਸ ਨੂੰ ਫਿਰ ਤੋਂ ਵੋਟਾਂ ਪਾ ਦਿੰਦੇ ਆ, ਸਿੱਖ ਪਾ ਦਿੰਦੇ ਆ, ਤੇ ਤਿੰਨ ਵਾਰ ਸਰਕਾਰ ਵੀ ਬਣਾਤੀ ਇਹਨਾਂ ਦੀ, ਤੇ ਫਿਰ ਆਪਣੇ ਖੂਨ 'ਚ ਕੀ ਹੈ? ਕੀ ਕਹੀਏ, ਕੀ ਕਹੀਏ? ਆਹ ਤਾਂ ਹਾਲਾਤ। ਆਪਣੀ ਆਪਣੀ ਫੌਜ ਨੂੰ ਤੁਸੀਂ ਕਮਜ਼ੋਰ ਰੱਖਦੇ ਹੋ। ਅਕਾਲੀ ਦਲ ਤਕੜਾ ਤੇ ਤੁਸੀਂ ਤਕੜੇ ਹੋ। ਜਿਹੜੀ ਵੱਡੀ ਗੱਲ ਅਕਾਲੀ ਦਲ ਦੀ, ਅਕਾਲੀ ਦਲ ਤੇ ਸਿੱਖ ਧਰਮ ਸੈਕੂਲਰ ਹੈ। ਆਪਣੇ ਗੁਰੂ ਸਾਹਿਬਾਨ ਨੇ ਕੀ ਆਪਾਂ ਨੂੰ ਸਿਖਾਇਆ ਹੈ? ਕਿ ਸਾਰੇ ਧਰਮਾਂ ਦਾ ਸਤਿਕਾਰ ਕਰੋ। ਆਪਣੇ ਨੌਵੇਂ ਪਾਤਸ਼ਾਹ ਨੇ ਤਾਂ ਹਿੰਦੂ ਧਰਮ ਨੂੰ ਬਚਾਉਣ ਵਾਸਤੇ ਆਪਣੇ ਸੀਸ ਕੁਰਬਾਨ ਕਰਤਾ। ਇਹ ਤੋਂ ਵੱਡੀ ਸੈਕੂਲਰਿਜ਼ਮ ਦੀ ਕੀ ਐਗਜ਼ਾਮਪਲ ਹੈ? ਬਾਦਲ ਸਾਹਿਬ ਮੁੱਖ ਮੰਤਰੀ ਰਹੇ ਪੰਜ ਵਾਰ, ਪੰਜਾਬ ਵਿੱਚੋਂ ਭਾਈਚਾਰਕ ਸਾਂਝ ਕਾਇਮ ਰੱਖਦੇ ਸੀ। ਹਿੰਦੂ ਵੀਰ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ, ਕ੍ਰਿਸਚੀਅਨ ਵੀਰ ਕਹਿੰਦੇ ਬਾਦਲ ਸਾਹਿਬ ਸਾਡੇ ਹੈ, ਮੁਸਲਿਮ ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ, ਕਿਉਂਕਿ ਸਾਨੂੰ ਪਤਾ ਸਾਡਾ ਘਰ ਪੰਜਾਬ ਹੈ। ਪੰਜਾਬ ਤਾਂ ਤਰੱਕੀ ਕਰੂਗਾ ਜੇ ਇੱਥੇ ਅਮਨ ਸ਼ਾਂਤੀ ਰਹੂਗੀ, ਭਾਈਚਾਰਕ ਸਾਂਝ ਰਹੂਗੀ। ਤਾਂ ਪ੍ਰਧਾਨ ਮੰਤਰੀ, ਮੈਂ ਹੈਰਾਨ ਹਾਂ ਉਹਨਾਂ ਦੇ ਬਿਆਨ ਜੋ ਸੁਣ ਰਿਹਾ। ਜਦੋਂ ਘਬਰਾਹਟ ਹੋ ਜਾਏ, ਜਦੋਂ ਬੰਦਾ ਹਾਰਦਾ ਹੋਏ, ਉਦੋਂ ਇਹ ਜਿਹੇ ਬਿਆਨ ਹੁੰਦੇ ਆ। ਕਹਿਣ ਲੱਗੇ ਕਿ ਜੇ ਤੁਸੀਂ ਬੀਜੇਪੀ ਨਾ ਜਿਤਾਈ ਤੇ ਮੰਗਲ ਸੂਤਰ ਖੋਲ ਖੋਲਿਆ ਕਰਨਗੇ। ਸੱਤਰ ਸਾਲ ਤੱਕ ਇਸਨੇ ਖੋਏ ਨਹੀਂ, ਹੁਣ ਕਿੱਥੋਂ ਖੋਲਣਗੇ? ਕਿ ਕੱਲ ਮੈਂ ਸੁਣ ਰਿਹਾ ਸੀ ਬਿਆਨ ਪ੍ਰਧਾਨ ਮੰਤਰੀ ਦਾ, ਯੂਪੀ ਸੀ, ਜੇ ਬੀਜੇਪੀ ਨਾ ਜਿਤਾਈ ਆ ਸਮਾਜਵਾਦੀ ਪਾਰਟੀ ਵਾਲੇ ਤੁਹਾਡੇ ਘਰ ਦੇ ਟੂਟੀਆਂ ਜਿੱਥੋਂ ਪਾਣੀ ਆਉਂਦੇ ਉਹ ਪੱਟ ਕੇ ਲੈ ਜਾਣਗੇ ਟੂਟੀਆਂ। ਹੁਣ ਟੂਟੀਆਂ ਪੱਟ, ਤੁਹਾਡੀ ਆਪਣੀ ਪਾਰਟੀ ਅਕਾਲੀ ਦਲ ਹੈ, ਅਕਾਲੀ ਦਲ ਤਕੜਾ ਤੇ ਤੁਸੀਂ ਤਕੜੇ ਹੋ। ਸੋ ਅਕਾਲੀ ਦਲ ਤਕੜਾ ਕਰਨ ਵਾਸਤੇ ਠੱਟਲ ਸਾਹਿਬ ਨੂੰ ਤੁਹਾਨੂੰ ਜਿਤਾਉਣਾ ਪੈਣਾ ਹੈ। ਆ ਤੇਰਾਂ ਦੀਆਂ ਤੇਰਾਂ ਸੀਟਾਂ ਜਿਤਾਉਣੀਆਂ ਪੈਣੀਆਂ। ਤੁਹਾਡੀ ਆਵਾਜ਼ ਉੱਥੇ ਜਾਊਗੀ, ਅਸੀਂ ਤੁਹਾਡਾ ਢਾਲ ਬਣ ਕੇ ਉੱਤੇ ਖੜਾਂਗੇ, ਤੁਹਾਡੀ ਲੜਾਈ ਲੜਾਂਗੇ।
ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ, ਕੋਈ ਸੋਨਿਹਾ।
ਮੈਂ ਫਗਵਾੜੇ ਵਾਲੀ ਸਮੁੱਚੀ ਅਕਾਲੀ ਲੀਡਰਸ਼ਿਪ ਨੂੰ ਬੇਨਤੀ ਕਰਦਾ ਹਾਂ, ਆ ਰਹਿ ਗਏ ਪੰਜ ਸੱਤ ਦਿਨ। ਅੱਜ ਵਧਾਈ, ਬਹੁਤ ਵੱਡਾ ਤੁਸੀਂ ਇਕੱਠ ਕੀਤਾ ਹੈ, ਆ ਸਾਰੀ ਤੁਹਾਡੀ ਹਿੰਮਤ ਹੈ, ਪਰ ਜਿਹੋ ਜਿਹਾ ਮਾਹੌਲ ਬਣੀ ਜਾਂਦਾ ਹੈ। ਇੱਕ ਗੱਲ ਮੈਂ ਦੇਖੀ ਹੈ, ਝਾੜੂ ਵਾਲੇ ਤੇ ਬੀਜੇਪੀ ਵਾਲੇ ਤੀਜੇ ਜਾਂ ਚੌਥੇ ਨੰਬਰ ਤੇ ਜਾਣਗੇ। ਲੜਾਈ ਲੜਾਈ ਅਕਾਲੀ ਦਲ ਤੇ ਕਾਂਗਰਸ ਨਾਲ ਹੀ ਚੱਲ ਰਹੀ ਹੈ। ਲੜਾਈ ਹੁਣ ਅਕਾਲੀ ਦਲ ਤੇ ਕਾਂਗਰਸ ਦੀ ਹੈ। ਐਂਡ ਮੈਂ ਹੋਰ ਦੱਸਾਂ, ਮੈਜੋਰਿਟੀ ਸੀਟਾਂ ਤੇ ਅਕਾਲੀ ਦਲ ਇੱਕ ਨੰਬਰ ਤੇ ਜਾ ਰਿਹਾ। ਤੁਸੀਂ ਥੋੜਾ ਹੱਲਾ ਮਾਰ ਦਿਓ, ਆਹ ਹੁਸ਼ਿਆਰਪੁਰ ਸੀਟ ਵੀ ਨਿਕਲ ਜਾਣੀ ਹੈ। ਜੋਨ ਦੀ ਬੇਨਤੀ ਹੈ, ਜਿਹਦੇ ਕੋਲੇ ਜਨਰੇਟਰ ਹੈ ਹੁਣੀ ਖਰੀਦ ਲਓ, ਜਿਹਦੇ ਕੋਲੇ ਇਨਵਰਟਰ ਹੈ ਨਹੀਂ ਉਹ ਖਰੀਦ ਲਓ, ਮੱਛਰਦਾਨੀਆਂ ਖਰੀਦ ਲਓ, ਉਹ ਸਪਰੇਅ ਆਉਂਦੀ ਮੱਛਰ ਨਾ ਵੱਢੇ ਉਹ ਖਰੀਦ ਲਓ। ਦੋ ਤਰੀਕ ਦੇ ਬਾਅਦ ਸਾਰੇ ਚਿੰਬੜ ਜਾਣਗੇ ਤੁਹਾਨੂੰ। ਐਡੀ ਨਕਲੈਕ ਸਰਕਾਰ, ਸਰਕਾਰ ਨਾਮ ਦੀ ਕੀ ਚੀਜ਼ ਨਹੀਂ। ਇੱਕ ਸ਼ਰਾਬੀ ਨੂੰ ਮੁੱਖ ਮੰਤਰੀ ਬਣਾਤਾ, ਕਿਤੇ ਸੋਚਿਆ ਹੀ ਨਹੀਂ ਕਿ ਕਿਹੜੀ ਪਾਰਟੀ ਚੰਗੀ ਹੈ। ਮੈਂ ਪੰਜਾਬੀਆਂ ਨੂੰ ਪੁੱਛਣਾ ਚਾਹਣਾ, ਆਪਾਂ ਤਜਰਬੇ ਬੜੇ ਕਰਦੇ ਆਂ। ਕੋਈ ਨਵਾਂ ਬੰਦਾ ਆ ਜਾਂਦਾ, ਹਾਂ ਪੰਜ ਸਾਲ ਤੂੰ ਲੈ ਲਾ, ਹੋਰ ਬੰਦਾ ਆ ਜਾਂਦਾ, ਪੰਜ ਸਾਲ ਤੂੰ ਲੈ ਲਾ। ਕੈਪਟਨ ਅਮਰਿੰਦਰ ਸਿੰਘ ਜਿਹੜਾ ਗੁਰੂ ਗੁਰੂ ਘਰ ਜਾ ਕੇ ਮੱਥਾ ਨਹੀਂ ਟੇਕਦਾ, ਉਹਨੇ ਗੁਟਕਾ ਸਾਹਿਬ ਦੀ ਸਹੁੰ ਖਾ ਲਈ ਤੇ ਆਪਾਂ ਮੰਨ ਲਈ ਤੇ ਉਹਨੂੰ ਪੰਜ ਸਾਲ ਦਿੱਤੇ। ਮੈਂ ਬੇਨਤੀ ਕਰਨਾ ਚਾਹਣਾ, ਆ ਜਿਹੜੀ ਲੜਾਈ ਹੈ, ਇੱਕ ਪਾਸੇ ਪੰਜਾਬ ਹੈ, ਪੰਜਾਬ ਦੀ ਇਕੱਲੀ ਖੇਤਰੀ ਪਾਰਟੀ ਅਕਾਲੀ ਦਲ ਹੈ।